ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਗਰੇਵਾਲ, ਮੈਂ ਬਤੌਰ ਨਿਰਦੇਸ਼ਕ ਪਸਾਰ ਸਿੱਖਿਆ ਵਿਭਾਗ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਵਿੱਚ ਕੰਮ। ਹਾਂਜੀ, ਇਸ ਤਰ੍ਹਾਂ ਜਿਹੜੀ ਪੰਜਾਬ ਦੇ ਵਿੱਚ ਤਰਾਸਦੀ ਆਈ ਹੈ ਹੜ੍ਹਾਂ ਦੇ ਵਿੱਚ, ਜਿਹਦੇ ਵਿੱਚ ਤਕਰੀਬਨ 8 ਤੋਂ 9 ਜ਼ਿਲ੍ਹੇ ਕਾਫੀ ਪ੍ਰਭਾਵਿਤ ਨੇ, ਉਹਦੇ ਵਿੱਚ ਇਹ ਦੇਖਿਆ ਗਿਆ ਕਿ ਜਿਹੜੇ ਦੁਧਾਰੂ ਪਸ਼ੂ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਅਲਾਮਤਾਂ ਆਉਂਦੀਆਂ ਨੇ। ਸਭ ਤੋਂ ਵੱਡੀ ਜਿਹੜੀ ਆਉਂਦੀ ਆ ਉਹਨਾਂ ਨੂੰ ਖੁਰਾਕ ਦੀ ਘਾਟ, ਚਾਰੇ ਦੀ ਘਾਟ ਇਹ ਆਉਂਦੀ ਆ। ਦੂਸਰਾ, ਉਹਨੂੰ ਗਿੱਲੇ ਵਿੱਚ ਹਰ ਵਕਤ ਖੜ੍ਹੇ ਰਹਿਣ ਕਰਕੇ ਉਹਨਾਂ ਨੂੰ ਕਈ ਪਰਜੀਵੀਆਂ ਦੀਆਂ ਸਮੱਸਿਆ, ਗੰਦਾ ਪਾਣੀ ਪੀਣ ਕਰਕੇ ਕਈ ਅੰਦਰ ਬਿਮਾਰੀਆਂ, ਈਕੋਲਾਈ ਵਗੈਰਾ, ਲਿਸਟੀਰੀਆ ਉਹ ਹੁੰਦਾ। ਅਤੇ ਕਈ ਵਾਰ ਖੁਰ ਗਲਦੇ ਆ ਜਦੋਂ ਬਹੁਤ ਚਿਰ ਖੜ੍ਹੇ ਰਹਿੰਦੇ ਆ ਗਿੱਲੇ ਪਾਣੀ ਦੇ ਵਿੱਚ, ਖੁਰ ਗਲਣ ਦੀ ਸਮੱਸਿਆ। ਅਤੇ ਕਿਉਂਕਿ ਪਸ਼ੂ ਬੇਆਰਾਮਾ ਅਤੇ ਭੁੱਖਾ ਰਹਿੰਦਾ, ਉਹਦੇ ਨਾਲ ਉਹਦੀ ਇਮਿਊਨਿਟੀ ਡਾਊਨ ਹੋ ਜਾਂਦੀ ਹੈ ਅਤੇ ਹੋਰ ਜਿਹੜੀਆਂ ਉਹਦੀ ਬਿਮਾਰੀਆਂ ਨੇ ਉਹ ਫੜ ਲੈਂਦੀਆਂ ਨੇ, ਚਾਹੇ ਉਹਦੇ ਵਿੱਚ ਗਲ ਘੋਟੂ ਆ ਜਾਂ ਹੋਰ ਵਾਇਰਲ ਡਿਜ਼ੀਜ਼ਸ ਨੇ, ਉਹ ਸਾਰੀਆਂ ਜਦੋਂ ਇਮਿਊਨਿਟੀ ਡਾਊਨ ਹੁੰਦੀ ਆ ਉਹਨਾਂ ਦੇ ਜਿਹੜਾ ਖਤਰਾ ਉਹ ਵੀ ਵੱਧ ਜਾਂਦਾ। ਅਤੇ ਇਸ ਕਰਕੇ ਇਹ ਜਿਹੜੀ ਹੜ੍ਹ ਦੇ ਦੌਰਾਨ ਆ ਪਸ਼ੂ ਬਹੁਤ ਤਰ੍ਹਾਂ ਸਫਰ ਕਰ ਰਹੇ ਆ।
ਤੇ ਡਾਕਟਰ ਸਾਹਿਬ, ਕਿਸ ਤਰ੍ਹਾਂ ਇਸ ਤੋਂ ਨਿਜਾਤ ਮਿਲ ਸਕਦੀ, ਕਿਸਾਨ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣ ਉਹਦੇ ਬਾਰੇ?
ਹਾਂਜੀ, ਇਹ ਨਿਜਾਤ ਦੇਖੋ ਜੀ, ਜਿਹੜੀ ਕੁਦਰਤ ਦੇ ਅੱਗੇ ਕੋਈ ਪੇਸ਼ ਨਹੀਂ ਜਾਂਦੀ। ਜਦੋਂ ਪਾਣੀ ਆ ਜਾਂਦਾ ਤਾਂ ਉਹ ਕਹਿ ਲਓ ਵੀ ਸਿਰੋਂ ਝੁੱਲ ਜਾਂਦੀ ਹੈ ਗੱਲ। ਲੇਕਿਨ ਕੋਸ਼ਿਸ਼ ਕਰੋ ਕਿ ਪਸ਼ੂ ਨੂੰ ਜਿਹੜਾ ਥੋੜ੍ਹਾ ਜਿਹਾ ਉਹਨੂੰ ਆਰਾਮ ਮਹਿਸੂਸ ਕਰਨ ਲਈ ਉਹਨੂੰ ਥੋੜ੍ਹਾ ਸੁੱਕੀ ਜਗ੍ਹਾ 'ਤੇ ਲੈ ਕੇ ਜਾਓ, ਉੱਪਰ ਪਾਣੀ ਤੋਂ ਬਾਹਰ ਕੱਢੋ। ਅਤੇ ਦੂਸਰਾ, ਉਹਨੂੰ ਸਾਫ਼ ਪਾਣੀ ਜੇ ਹੋ ਸਕੇ ਕੋਸ਼ਿਸ਼ ਕਰੋ ਵੀ ਪਾਣੀ ਜਿੰਨਾ ਵੱਧ ਤੋਂ ਵੱਧ ਸਾਫ਼ ਪਿਲਾਓ। ਅਤੇ ਤੀਸਰਾ ਸਭ ਤੋਂ ਫਿਰ ਮੇਨ ਚੀਜ਼ ਆ ਜਾਂਦੀ ਹੈ ਖੁਰਾਕ, ਕਿਉਂਕਿ ਤੂੜੀ ਗਿੱਲੀ ਹੋ ਗਈ, ਗਲ ਗਈ, ਸਾਈਲੇਜ ਪਿੱਟ ਨੇ ਜਿਹੜੇ ਉਹ ਖਰਾਬ ਹੋ ਕੇ ਪਾਣੀ ਪੈ ਕੇ ਖਰਾਬ ਹੋ ਚੁੱਕਿਆ, ਹਰਾ ਚਾਰਾ ਬਿਲਕੁਲ ਗਲ ਚੁੱਕਿਆ। ਅਤੇ ਇਹ ਚੀਜ਼ ਬਹੁਤ ਵੱਡਾ ਇਸ਼ੂ ਬਣ ਰਿਹਾ। ਅਤੇ ਬਾਹਰੋਂ ਜਿਹੜੇ ਦਾਨੀ ਸੱਜਣ ਨੇ, ਸੰਸਥਾਵਾਂ ਨੇ, ਉਹ ਤੂੜੀ, ਅਚਾਰ ਅਤੇ ਫੀਡ ਉਹ ਭੇਜ ਰਹੇ ਆ। ਕੱਲ੍ਹ 2 ਸਤੰਬਰ ਨੂੰ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦਾ ਇੱਕ ਸੈਂਟਰ ਆ KVK ਬੂਹ ਅਤੇ ਰੀਜਨਲ ਰਿਸਰਚ ਸਟੇਸ਼ਨ ਬੂਹ, ਉੱਥੇ ਅਸੀਂ ਇੱਕ ਕੈਂਪ ਲਗਾਇਆ ਸੀ, ਐਨੀਮਲ ਵੈਲਫੇਅਰ ਕੈਂਪ, ਕਿਉਂਕਿ ਸਾਡੇ ਉੱਥੇ ਸ਼ੈੱਡ ਬਣੇ ਹੋਏ ਨੇ। ਉੱਥੇ ਕਈ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਨੇ, ਉੱਥੇ ਤਕਰੀਬਨ 300-400 ਡੰਗਰ ਫਾਰਮਰ ਉੱਥੇ ਲਿਆ ਕੇ ਉਹਨਾਂ ਨੇ ਬੰਨੇ ਹੋਏ ਆ, ਕਿਉਂਕਿ ਉਹਨਾਂ ਦੇ ਘਰਾਂ 'ਚ ਪਾਣੀ ਆ ਗਿਆ। ਅਤੇ ਉੱਥੇ ਅਸੀਂ ਕੈਂਪ ਲਗਾਇਆ ਅਤੇ ਤਕਰੀਬਨ ਇੱਕ 75 ਕੁਆਂਟਲ ਅਸੀਂ ਫੀਡ ਆ ਜਿਹੜੀ ਪਸ਼ੂ ਆਹਾਰ, ਉਹ ਅਸੀਂ ਫ੍ਰੀ ਉੱਥੇ ਵੰਡਿਆ। ਅਤੇ ਇਹਦੇ ਵਿੱਚ ਸਾਡਾ ਜਿਹੜਾ All Feed Miller Association Punjab, ਉਹਨਾਂ ਦੇ ਪ੍ਰਧਾਨ ਜਿਹੜੇ ਅਸ਼ੋਕ ਕੁਮਾਰ ਜੀ ਨੇ, ਉਹਨਾਂ ਨੇ ਬਹੁਤ ਹੈਲਪ ਕੀਤੀ, ਉਹਨਾਂ ਨੇ ਫ੍ਰੀ ਡੋਨੇਟ ਕੀਤਾ ਅਤੇ ਅਸੀਂ ਉਹ ਵੰਡ ਕੇ ਆਏ ਹਾਂ। ਇਸੇ ਕੜੀ ਦੇ ਵਿੱਚ ਅਸੀਂ 5 ਤਰੀਕ ਨੂੰ ਇੱਕ welfare camp, animal welfare camp ਅਤੇ ਜਿਹੜਾ ਫ੍ਰੀ ਫੀਡ ਵਿਤਰਨ ਦਾ ਪ੍ਰੋਗਰਾਮ ਆ, ਉਹ ਫਾਜ਼ਿਲਕਾ ਦੇ ਕੋਲ ਡਸਕਾ ਮੰਡੀ ਦੇ ਵਿੱਚ ਉੱਥੇ ਆਯੋਜਿਤ ਕੀਤਾ ਜਾ ਰਿਹਾ। ਅਸੀਂ ਉੱਥੇ ਵੀ ਇਹ ਜਿਹੜਾ ਕੱਲ੍ਹ ਨੂੰ ਫੀਡ ਦਾ ਅਤੇ ਵੈਲਫੇਅਰ ਕੈਂਪ ਦਾ ਕੰਮ ਆ ਉੱਥੇ ਕਰਾਂਗੇ। ਇੱਕ ਮੈਂ ਕਿਸਾਨ ਵੀਰਾਂ ਨੂੰ ਹੋਰ ਦੱਸਣਾ ਚਾਹਾਂਗਾ, ਅੱਜ ਕੱਲ੍ਹ ਸਾਈਲੇਜ ਆ ਜਿਹੜਾ, ਅਚਾਰ ਦੀਆਂ ਗੱਠਾਂ, ਉਹ ਬਹੁਤ ਜਾ ਰਹੀਆਂ ਨੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ।
ਥੋੜ੍ਹਾ ਜਿਹਾ ਧਿਆਨ ਦੇਣ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ, ਕੁਆਲਿਟੀ ਚੈੱਕ ਵਗੈਰਾ ਨਹੀਂ ਹੋ ਰਿਹਾ ਅਤੇ ਕਈ ਵਾਰ ਉਹ ਉੱਲੀ ਵਾਲੇ ਸਾਈਲੇਜ ਖਾਣ ਨਾਲ ਕਈ ਵਾਰ ਜਾਨਵਰਾਂ ਦੇ ਵਿੱਚ ਪ੍ਰੋਬਲਮ ਜਾਂ ਅਲਾਮਤਾਂ ਉਹ ਬਿਮਾਰੀ ਦੀਆਂ ਉਹ ਵੱਧ ਵੀ ਸਕਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰੋ ਘੱਟੋ ਘੱਟ ਦੇਖਣ ਨੂੰ ਸਾਈਲੇਜ ਸਾਫ਼ ਸੁਥਰਾ ਹੋਵੇ। ਜੇ ਆਪਾਂ ਉਹਨੂੰ ਟੈਸਟ ਨਹੀਂ ਕਰਵਾ ਸਕਦੇ, ਅੱਖਾਂ ਰਾਹੀਂ ਦੇਖ ਕੇ ਉਹਦੀ ਸਮੈਲ ਉੱਥੋਂ ਤੁਸੀਂ ਜੱਜ ਕਰ ਸਕਦੇ ਹੋ। ਅਤੇ ਇੱਕ ਬਹੁਤ ਜ਼ਰੂਰੀ ਗੱਲ ਆ, ਇਹ ਪੱਲੇ ਬੰਨ੍ਹ ਲਓ, ਜਦੋਂ ਸਾਈਲੇਜ ਦੀ ਗੱਠ ਜਾਂ ਉਹਨੂੰ ਗੰਢ ਨੂੰ ਖੋਲ੍ਹਿਆ, ਉਹ ਵੱਧ ਤੋਂ ਵੱਧ 3 ਦਿਨ ਦੇ ਵਿੱਚ ਉਹਨੂੰ ਖਤਮ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਕਿ ਇੱਕ ਗੱਠ ਖੋਲ੍ਹ ਕੇ 10-10 ਦਿਨ ਉਹਨੂੰ ਥੋੜ੍ਹਾ ਥੋੜ੍ਹਾ ਕੱਢ ਕੇ ਖਿਲਾਈ ਗਏ ਅਤੇ ਉਹਦੇ ਨਾਲ ਉੱਲੀ ਲੱਗ ਕੇ ਜਿਹੜੇ ਪਸ਼ੂ ਦੇ ਵਿੱਚ ਖੁਰ ਖਰਾਬ ਹੋਣੇ, ਥਣ ਖਰਾਬ ਹੋਣੇ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਵਧਣਗੀਆਂ। ਅਤੇ ਸਾਈਲੇਜ ਦੀ ਗੱਠ ਨੂੰ ਖੋਲ੍ਹਣਾ ਉਦੋਂ ਹੀ ਹੈ ਜਦੋਂ ਖਿਲਾਉਣਾ। ਇਹ ਨਹੀਂ ਹੈਗਾ ਕਿ ਤੁਸੀਂ ਖੋਲ੍ਹ ਕੇ ਉਹਨੂੰ ਅਲੱਗ ਅਲੱਗ ਘਰਾਂ 'ਚ ਵੰਡ ਦਿਓ ਅਤੇ ਉਹ ਖੁੱਲ੍ਹਾ ਸਾਈਲੇਜ 3-3 ਦਿਨ ਪਿਆ ਰਹੇ। ਇਸ ਤਰ੍ਹਾਂ ਦੇ ਕੰਮ ਨਾ ਕਰੋ। ਇਹਦੇ ਨਾਲ ਤੁਹਾਡੇ ਜਿਹੜੇ ਪਸ਼ੂ ਦੀਆਂ ਬਿਮਾਰੀਆਂ ਦੇ ਜਿਹੜੇ ਉਹ ਹੋਰ ਵਧਣਗੀਆਂ। ਇਹ ਥੋੜ੍ਹਾ ਜਿਹਾ ਮੇਰੇ ਕਿਸਾਨ ਵੀਰਾਂ ਨੂੰ, ਕਿਉਂਕਿ ਸਾਨੂੰ ਸੁਣਨ 'ਚ ਆਇਆ ਵੀ ਇਸ ਤਰ੍ਹਾਂ ਹੋ ਰਿਹਾ, ਇਹ ਚੀਜ਼ ਤੋਂ ਬਚੋ। ਇਸ ਤੋਂ ਬਿਨਾਂ ਜਿਹੜਾ ਪਸ਼ੂਆਂ ਦੇ ਵਿੱਚ ਟੀਕਾਕਰਨ ਦਾ ਹੈਗਾ ਗਲ ਘੋਟੂ ਤੋਂ FMD, ਉਹ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਪੰਜਾਬ ਵੱਲੋਂ ਕੀਤਾ ਜਾ ਰਿਹਾ, ਪਿਛਲੇ ਮਹੀਨੇ ਹੋਇਆ, ਹੁਣ ਵੀ ਚੱਲ ਰਿਹਾ। ਅਤੇ ਉਹ ਜਿਹੜੇ ਨੇੜੇ ਦੇ ਪਸ਼ੂ ਹਸਪਤਾਲ ਦੇ ਵਿੱਚ ਜਾ ਕੇ ਇਹ ਟੀਕਾਕਰਨ ਜੇ ਰਹਿ ਗਿਆ ਉਹ ਜ਼ਰੂਰ ਕਰਵਾਉਣ। ਚਿੱਚੜਾਂ ਤੋਂ ਜਿਹੜੀ ਮਾਰਨ ਤੋਂ ਦਵਾਈ ਆ ਉਹ ਜ਼ਰੂਰ ਸਪਰੇਅ ਕਰਨ, ਮੱਖੀ ਮੱਛਰ ਦਾ ਧਿਆਨ ਰੱਖਣ ਅਤੇ ਖੁਰ ਜੇ ਗਲਦੇ ਆ ਤਾਂ ਉਹ ਖੁਰਾਂ ਨੂੰ ਸੁੱਕੇ ਥਾਂ 'ਤੇ ਰੱਖੋ ਅਤੇ ਜੇ ਖੁਰ ਜ਼ਿਆਦਾ ਗਿੱਲੇ ਜਗ੍ਹਾ 'ਤੇ ਰਹਿੰਦੇ ਆ ਤਾਂ 5% ਫੋਰਮਲੀਨ ਦੇ ਘੋਲ ਦੇ ਵਿੱਚ ਡੋਬਾ ਦੇ ਸਕਦੇ ਹਾਂ, ਜਿਹਦੇ ਨਾਲ ਖੁਰ ਨੇ ਜਿਹੜੇ ਉਹ ਥੋੜ੍ਹੇ ਸਖਤ ਹੋ ਜਾਂਦੇ ਆ ਅਤੇ ਉਹ ਗਿੱਲੇ ਗਲਣ ਤੋਂ ਥੋੜ੍ਹਾ ਉਹਦਾ ਬਚਾਅ ਰਹਿੰਦਾ। 5% ਫੋਰਮਲੀਨ ਜਿਹੜਾ ਉਹਦੇ ਘੋਲ ਦੇ ਵਿੱਚ ਅਸੀਂ ਡੋਬਾ ਦੇ ਸਕਦੇ ਹਾਂ।
ਜੀ ਅੱਛਾ ਡਾਕਟਰ ਸਾਹਿਬ, ਹੁਣ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੌਲੀ ਹੌਲੀ ਪਾਣੀ ਹੇਠਾਂ ਵੀ ਉਤਰੇਗਾ, ਸੋ ਉਸ 'ਤੇ ਬਹੁਤ ਜ਼ਿਆਦਾ ਜਿਹੜੀ ਗਾਰ ਵੀ ਜੰਮ ਚੁੱਕੀ ਹੈ, ਭਾਵੇਂ ਉਹ ਖੇਤ ਹੈ, ਭਾਵੇਂ ਉਹ ਘਰਾਂ ਦੇ ਵਿੱਚ ਹੈ, ਭਾਵੇਂ ਉਹ ਪਸ਼ੂਆਂ ਦੇ ਬਾੜੇ ਸੀਗੇ। ਸੋ ਇਹ ਜਦੋਂ ਪਾਣੀ ਹੇਠਾਂ ਚਲਾ ਜਾਊਗਾ, ਉਸ ਤੋਂ ਬਾਅਦ ਕਿਹੜੀ ਕਿਹੜੀ ਗੱਲਾਂ ਦਾ ਖਾਸ ਧਿਆਨ ਰੱਖਣ ਕਿਸਾਨ, ਉਹਦੇ ਬਾਰੇ ਵੀ ਥੋੜ੍ਹਾ।
ਦੇਖੋ, ਜਦੋਂ ਪਾਣੀ ਹੇਠਾਂ ਚਲੇ ਜਾਏਗਾ ਉਦੋਂ ਇੱਕ ਤਾਂ ਸਾਫ਼ ਸਫਾਈ ਕਰਨੀ ਆ ਅਤੇ ਉਹ ਸਾਰਾ ਸਾਫ਼ ਕਰਨਾ, ਉਹਦੀ ਖਾਣ ਵਾਲੀ ਜਗ੍ਹਾ, ਖੁਰਲੀਆਂ ਅਤੇ ਫੀਡ ਰੱਖਣ ਵਾਲੀ ਜਗ੍ਹਾ, ਤੂੜੀ ਜਿੱਥੇ ਸਟੋਰ ਕਰਦੇ ਹੋ, ਅਚਾਰ ਸਟੋਰ ਕਰਦੇ ਹੋ, ਇਹ ਸਾਰੀਆਂ ਚੀਜ਼ਾਂ ਦੀ ਸਫਾਈ ਦਾ ਧਿਆਨ ਰੱਖਣਾ ਪਏਗਾ। ਜੇ ਪੱਕੀ ਜਗ੍ਹਾ ਜਿੱਥੇ ਤੁਹਾਡਾ, ਉੱਥੇ ਤੁਸੀਂ ਚੂਨਾ ਵਗੈਰਾ ਵਰਤ ਸਕਦੇ ਹੋ, ਚੂਨੇ ਦਾ ਧੂੜਾ ਦੇ ਸਕਦੇ ਹੋ। ਅਤੇ ਜਿਹੜੀ ਪਾਣੀ ਵਾਲੀਆਂ ਖੁਰਲੀਆਂ ਨੇ ਉਹ ਬਿਲਕੁਲ ਸਾਫ਼ ਕਰੋ ਤਾਂ ਕਿ ਉਹਦੇ ਵਿੱਚ ਜੇ ਕੀਟਾਣੂ ਜਰਾਸੀਮ ਗੰਦੇ ਹੜ੍ਹ ਦੇ ਪਾਣੀ ਨਾਲ ਆ ਗਏ ਤਾਂ ਉਹ ਸਾਫ਼ ਹੋ ਜਾਣ। ਜੇ ਸੀਮੈਂਟ ਦੀ ਖੁਰਲੀ ਉਹਨੂੰ ਚੂਨੇ ਨਾਲ ਜਿਹੜਾ ਸਾਫ਼ ਕਰੋ, ਜੇ ਸਟੀਲ ਦੀ, ਸਟੇਨਲੈਸ ਸਟੀਲ ਦੀ ਖੁਰਲੀ ਆ ਉਹਨੂੰ ਬਿਲਕੁਲ ਧੋ ਦੇਵੋ। ਅਤੇ ਉਸ ਤੋਂ ਬਾਅਦ ਸਾਫ਼ ਸੁਥਰੀ ਅਤੇ ਸੰਤੁਲਿਤ ਖੁਰਾਕ ਖਿਲਾਓ, ਕਿਉਂਕਿ ਪਸ਼ੂ ਨੇ ਜਿਹੜੇ ਅੰਦਰੋਂ ਇਮਿਊਨਿਟੀ ਬੂਸਟ ਹੋਣੀ ਆ, ਰੋਗ ਨਿਰੋਧਕ ਸ਼ਕਤੀ, ਉਹ ਚੰਗੀ ਖੁਰਾਕ ਨਾਲ ਹੋਣੀ ਆ। ਉਸ ਤੋਂ ਬਾਅਦ ਸਾਫ਼ ਸੁਥਰੀ ਅਤੇ ਚੰਗੀ ਖੁਰਾਕ ਵੱਲ ਧਿਆਨ ਦਿਓ। ਸਾਈਲੇਜ ਦੀ ਕੁਆਲਿਟੀ ਮੈਂ ਫਿਰ ਉਹੀ ਕਹਿ ਰਿਹਾ ਵੀ ਘੱਟੋ ਘੱਟ ਦੇਖ ਕੇ ਜ਼ਰੂਰ ਪਰਖ ਲਓ, ਜੇ ਲੈਬ 'ਚ ਟੈਸਟ ਨਹੀਂ ਹੋ ਸਕਦੀ। ਅਤੇ ਤੂੜੀ ਵੀ ਸਾਫ਼ ਸੁਥਰੀ ਸੁੱਕੀ ਤੂੜੀ ਖਿਲਾਓ। ਜੇ ਗਿੱਲੀ ਜਾਂ ਭਿੱਜੀ ਹੋਈ ਤੂੜੀ ਆ ਜਿਹੜੀ, ਜਿਹਦੇ ਵਿੱਚ ਫੰਗਸ ਲੱਗ ਜਾਂਦੀ ਆ, ਉਹ ਤੋਂ ਬਚਾਅ ਰੱਖੋ। ਅਤੇ ਇਸ ਤੋਂ ਬਿਨਾਂ ਡੀਵਰਮਿੰਗ, ਹੜ੍ਹਾਂ ਤੋਂ ਬਾਅਦ ਡੀਵਰਮਿੰਗ ਬਹੁਤ ਜ਼ਰੂਰੀ ਆ। ਮਲੱਪ ਰਹਿਤ ਕਰਨਾ, ਉਹ ਡੰਗਰਾਂ ਨੂੰ ਜ਼ਰੂਰ ਕਰੋ। ਜਦੋਂ ਪਾਣੀ ਉਤਰ ਜਾਵੇ, ਇੱਕ ਵਾਰ ਸਾਰੇ ਡੰਗਰਾਂ ਦੀ ਆਪਣੇ ਡਾਕਟਰੀ ਸਲਾਹ ਨਾਲ ਉਹਨਾਂ ਦੇ ਭਾਰ ਦੇ ਹਿਸਾਬ ਨਾਲ ਜਿਹੜੀ ਡੀਵਰਮਿੰਗ ਦੀ ਦਵਾਈ ਆ, ਉਹ ਸਾਰੇ ਡੰਗਰਾਂ ਦੀ ਕਰਕੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਉਹ ਫਾਰਮ ਆ ਉਹ ਸਹੀ ਚੱਲੇਗਾ।
ਡਾਕਟਰ ਸਾਹਿਬ, ਜਿੱਥੇ ਖਾਸ ਕਰਕੇ ਅਸੀਂ ਦੇਖਿਆ ਕਿ ਜਿੱਥੇ ਛੋਟੇ ਪਸ਼ੂ ਸੀਗੇ, ਭਾਵੇਂ ਬੱਕਰੀਆਂ ਨੇ, ਭਾਵੇਂ ਬਛੜੇ ਨੇ, ਭਾਵੇਂ ਉਹ ਪੋਲਟਰੀ ਫਾਰਮ ਨੇ, ਉੱਥੇ ਬਹੁਤ ਨੁਕਸਾਨ ਹੋਇਆ। ਸੋ ਉਹਨਾਂ ਨੂੰ ਕੀ ਸਲਾਹ ਹੈਗੀ ਹੈ? ਕਿਉਂਕਿ GADVASU ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਸੀ ਉਹਦੇ।
ਦੇਖੋ ਜੀ, ਬੱਕਰੀਆਂ ਦਾ ਜਿਹੜੀ ਗੱਲ ਅਜੇ ਤੱਕ ਉਹ ਕਿਉਂਕਿ ਜਗਾਲੀ ਵਾਲੇ ਜਾਨਵਰ ਨੇ, ਉਹਨਾਂ ਦੀ ਖੁਰਾਕ ਆ ਜਿਹੜੀ ਉਹ ਦੁਧਾਰੂ ਪਸ਼ੂਆਂ ਦੇ ਨਾਲ ਮਿਲਦੀ ਜੁਲਦੀ ਆ ਅਤੇ ਸਾਰੀਆਂ ਲਗਭਗ ਸਾਵਧਾਨੀਆਂ ਉਹੀ ਵਰਤਣੀਆਂ ਨੇ। ਖੁਰ ਵੀ ਉਹਨਾਂ ਦੇ ਜਿਹੜੇ ਕੈੜੇ ਕਰਨ ਲਈ ਫੋਰਮਲਿਨ ਦਾ ਡੋਬਾ ਦੇ ਸਕਦੇ ਹਾਂ ਅਤੇ ਮੜੱਪ ਰਹਿਤ ਕਰਨਾ ਉਹਨਾਂ ਨੂੰ ਵੀ ਹੜ੍ਹ ਤੋਂ ਬਾਅਦ, ਜਦੋਂ ਹੜ੍ਹ ਦਾ ਪਾਣੀ ਉਤਰ ਜਾਵੇ, ਅਤੇ ਉਹਨਾਂ ਦੀ ਵੈਕਸੀਨੇਸ਼ਨ ਜਿਹੜੀ ਸ਼ਡਿਊਲ ਆ ਉਹ ਫੋਲੋ ਕਰਨਾ। ਅਤੇ ਇਸ ਤੋਂ ਬਿਨਾਂ ਉਹਨਾਂ ਨੂੰ ਸਾਫ਼ ਸੁਥਰੀ, ਬੱਕਰੀਆਂ ਨੇ ਜਿਹੜੀਆਂ ਬਹੁਤ ਸੈਂਸਟਿਵ ਨੇ, ਇਹਨਾਂ 'ਚ ਖੁਰਾਕ ਦੀ ਥੋੜ੍ਹੀ ਬਹੁਤੀ ਵੀ ਤਬਦੀਲੀ ਆ ਗਈ ਤਾਂ ਬਹੁਤ ਛੇਤੀ ਬਿਮਾਰ ਹੁੰਦੀਆਂ ਨੇ। ਅਤੇ ਮੱਝਾਂ ਗਾਵਾਂ ਥੋੜ੍ਹਾ ਝੱਲ ਜਾਂਦੀਆਂ ਨੇ, ਲੇਕਿਨ ਬੱਕਰੀਆਂ ਨਹੀਂ ਝੱਲਦੀਆਂ। ਬੱਕਰੀਆਂ ਲਈ ਸਾਫ਼ ਸੁਥਰੀ ਖੁਰਾਕ ਦਾ ਪ੍ਰਬੰਧ ਕਰਨਾ, ਸੁੱਕੀ ਜਗ੍ਹਾ ਬਹੁਤ ਹੀ ਜ਼ਰੂਰੀ ਆ ਅਤੇ ਉਹਨਾਂ ਦਾ ਖਾਸ ਧਿਆਨ ਰੱਖੋ, ਕਿਉਂਕਿ ਬੱਕਰੀਆਂ ਹੜ੍ਹ ਵਾਲੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਸਫ਼ਰ ਕਰਦੀਆਂ ਨੇ। ਮੱਝਾਂ ਫਿਰ ਕੁਝ ਹੱਦ ਤੱਕ ਕੱਟ ਲੈਂਦੀਆਂ ਨੇ, ਕਿਉਂਕਿ ਉਹ ਪਾਣੀ ਨਾਲ ਥੋੜ੍ਹਾ ਉਹਨਾਂ ਦਾ ਹੁੰਦਾ, ਲੇਕਿਨ ਬੱਕਰੀ ਨਹੀਂ ਕੱਟਦੀ। ਜਿੱਥੇ ਤੱਕ ਮੁਰਗੀਆਂ ਦਾ ਸਵਾਲ ਆ, ਮੁਰਗੀ ਦੇਖੋ ਜੀ, ਜੇ ਇੱਕ ਵਾਰ ਪਾਣੀ ਉੱਥੇ ਸ਼ੈੱਡ 'ਚ ਵੜ ਗਿਆ ਫਿਰ ਤਾਂ ਉਹ ਬਹੁਤ ਵੱਡਾ ਨੁਕਸਾਨ ਹੋ ਗਿਆ। ਅਤੇ ਕੋਸ਼ਿਸ਼ ਇਹੀ ਹੈ ਵੀ ਪਾਣੀ ਉਹਨੂੰ ਉਸ ਤੋਂ ਪਹਿਲਾਂ ਹੀ ਉਹਨੂੰ ਉੱਥੋਂ ਕੱਢ ਲਿਆ ਜਾਵੇ, ਪਰ ਕਿਉਂਕਿ ਕਈ ਵਾਰ ਫਾਰਮ ਵੱਡੇ ਹੁੰਦੇ ਆ, ਮਜਬੂਰੀ ਹੁੰਦੀ ਆ ਅਤੇ ਉਹ ਨੁਕਸਾਨ ਹੋ ਜਾਂਦਾ। ਅਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਜੇ ਕੋਈ ਉੱਥੇ ਜਾਨਵਰ ਮਰੇ ਆ, ਉਹਨਾਂ ਨੂੰ ਚੱਕ ਕੇ ਡੂੰਘੀ ਜਗ੍ਹਾ 'ਤੇ ਸਾਈਡ 'ਤੇ ਟੋਆ ਪੱਟ ਕੇ ਉਹਨਾਂ ਨੂੰ ਦਬਾ ਦਿਓ। ਫਿਰ ਸਾਫ਼ ਸੁਥਰਾ ਕਰਕੇ ਸ਼ੈੱਡ, ਉਸ ਤੋਂ ਬਾਅਦ ਐਨ ਡਿਸਇਨਫੈਕਸ਼ਨ ਕਰਕੇ ਫਿਰ ਉਸ ਦੇ ਵਿੱਚ ਨਵਾਂ ਲੋਟ ਆ ਜਿਹੜਾ ਮੁਰਗੀਆਂ ਦਾ ਪਾਓ, ਤਾਂ ਕਿ ਬਿਮਾਰੀ ਰਹਿਤ ਸ਼ੈੱਡ ਹੋ ਕੇ ਫਿਰ ਉਹ ਸੁੱਕੀ ਜਗ੍ਹਾ 'ਤੇ ਪੈਣ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਜਿਹੜੇ ਫਲੱਡ ਇਫੈਕਟਡ ਏਰੀਆ ਹੈਗੇ ਨੇ ਜਾਂ ਜ਼ਿਲ੍ਹੇ ਹੈਗੇ ਨੇ, ਉੱਥੇ ਲੋਕਾਂ ਦੇ ਮਨ ਦੇ ਵਿੱਚ ਇੱਕ ਦੁਵਿਧਾ ਜ਼ਰੂਰ ਹੈ ਕਿ ਜਿਹੜੇ ਜਾਨਵਰ ਹੈ, ਜਿਹੜੇ ਫਲੱਡ ਚੋਂ ਕੱਢੇ ਗਏ ਨੇ ਜਾਂ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਹੈ, ਤਾਂ ਉਹ ਦੁੱਧ ਜਿਹੜੇ ਚੋਂਦੇ ਨੇ ਕਿਸਾਨ, ਕੀ ਉਹ ਪੀਣਾ ਚਾਹੀਦਾ, ਨਹੀਂ ਪੀਣਾ ਚਾਹੀਦਾ, ਕਿ ਉਹ ਸਿਹਤ ਲਈ ਠੀਕ ਹੈ, ਨਹੀਂ ਹੈ, ਉਹਦੇ ਬਾਰੇ ਥੋੜ੍ਹਾ ਦੱਸ ਦਿਓ, ਕਿਉਂਕਿ ਇਹ ਹਿਊਮਨ ਲਾਈਫ ਨਾਲ ਜੀ।
ਨਹੀਂ, ਉਹਦੇ ਜਿਹੜੇ ਫਲੱਡ ਦੇ ਵਿੱਚ ਜਾਨਵਰ ਬਚੇ ਆ ਜਾਂ ਉਹਦੇ ਵਿੱਚ ਵਹਿ ਕੇ ਬਚ ਗਏ, ਉਹਦੇ ਵਿੱਚ ਕੋਈ ਦੁੱਧ ਪੀਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਥਣਾਂ ਨੂੰ ਅਤੇ ਉਹਦਾ ਦੁੱਧ ਚੋ ਕੇ ਉਬਾਲ ਕੇ, ਹਾਂ ਇਹ ਜ਼ਰੂਰ ਆ ਕੱਚਾ ਨਹੀਂ ਪੀਣਾ। ਕੱਚਾ ਅਸੀਂ ਕਿਸੇ ਵੀ ਜਾਨਵਰ ਦਾ ਦੁੱਧ ਪੀਣ ਨੂੰ ਨਹੀਂ ਕਹਿੰਦੇ, ਪਾਸਚਰਾਈਜ਼ ਜਾਂ ਉਬਾਲ ਕੇ ਪੀਣਾ। ਅਤੇ ਇੱਕ ਥੋੜ੍ਹਾ ਜਿਹਾ ਮੈਂ ਇਹ ਵੀ ਕਹੂੰਗਾ ਕਿ ਜਿਹੜੇ ਲੋੜਵੰਦ ਕਿਸਾਨ ਨੇ, ਕਿਉਂਕਿ ਮਦਦ ਬਹੁਤ ਪਹੁੰਚ ਰਹੀ ਹੈ। ਕੱਲ੍ਹ ਮੈਂ ਤਰਨਤਾਰਨ ਜ਼ਿਲ੍ਹੇ ਜਾ ਕੇ ਆਇਆ, ਬਹੁਤ ਟਰਾਲੀਆਂ ਕਿਸਾਨ ਵੀਰ ਇੱਧਰੋਂ ਮਾਲਵੇ 'ਚੋਂ ਜਾ ਰਹੀਆਂ ਨੇ ਅਤੇ ਉਹ ਜਿੱਥੇ ਲੋੜਵੰਦ ਨੇ ਲੋਕ ਨੇ ਜਾਂ ਜਿੱਥੇ ਲੋੜਵੰਦ ਕਿਸਾਨ ਨੇ ਉਹੀ ਲੈਣ, ਉਹਦੀ ਦੁਰਵਰਤੋਂ ਨਾ ਹੋਵੇ। ਰਾਹਤ ਸਮੱਗਰੀ ਦੀ ਕੋਈ ਘਾਟ ਨਹੀਂ, ਬਸ ਉਹਨੂੰ ਪਹੁੰਚਾਉਣ ਦਾ ਜਿੱਥੇ ਨੁਕਸਾਨ ਹੋਇਆ ਉਹ ਥੋੜ੍ਹਾ ਜਿਹਾ ਇਸ਼ੂ ਹੋ ਸਕਦਾ, ਪਰ ਕਿਉਂਕਿ ਬਹੁਤ ਲੱਗੇ ਹੋਏ ਨੇ, ਸਾਰੇ ਪੰਜਾਬੀ ਲੱਗੇ ਹੋਏ ਨੇ, ਮੈਨੂੰ ਆਸ ਆ ਕਿ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਹੋਵੇਗੀ। ਸਰਕਾਰ ਵੀ ਕਰ ਰਹੀ ਹੈ, ਯੂਨੀਵਰਸਿਟੀ, ਹਰੇਕ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਹਰੇਕ ਤਰ੍ਹਾਂ ਦੇ ਮਹਿਕਮੇ ਲੱਗੇ ਹੋਏ ਆ ਅਤੇ ਲੋਕ ਵੀ ਬਹੁਤ, ਸੰਸਥਾਵਾਂ ਅਤੇ ਲੋਕ ਬਹੁਤ ਲੱਗੇ ਹੋਏ ਆ ਅਤੇ ਇਹਦੇ ਨਾਲ ਜਿਹੜਾ ਉਹਨਾਂ ਦੀ ਛੇਤੀ ਜਿਹੜਾ ਮੁੜ ਵਸੇਬੇ ਵੱਲ ਵਧਿਆ ਜਾਊਗਾ।
ਅੱਛਾ ਡਾਕਟਰ ਸਾਹਿਬ, ਇੱਕ ਜਿਹੜੇ ਵੱਡੇ ਵੱਡੇ ਪਸ਼ੂ ਜਿਹੜੇ ਨੇ, ਉਹ ਜਿਹੜੇ ਮਰ ਚੁੱਕੇ ਨੇ ਜਾਂ ਹੜ੍ਹ ਦੇ ਵਿੱਚ ਲਪੇਟ 'ਚ ਆਉਣ ਕਰਕੇ ਜਾਂ ਜਿਹੜੇ ਇੰਜਰਡ ਹੋ ਗਏ ਨੇ, ਸੋ ਉਹਨਾਂ ਲਈ ਕੀ ਦਾ ਸਿਲਸਿਲਾ?
ਹਾਂਜੀ, ਜਿਹੜੇ ਮਰ ਗਏ ਨੇ ਉਹਨਾਂ ਨੂੰ ਦੇਖੋ, ਬੈਸਟ ਤਾਂ ਇਹੀ ਹੁੰਦਾ ਵੀ ਉਹਨਾਂ ਨੂੰ ਦੱਬਿਆ ਜਾਵੇ, ਲੇਕਿਨ ਜੇ ਦੱਬਣ ਦਾ ਪ੍ਰਬੰਧ ਨਹੀਂ ਹੈਗਾ ਤਾਂ, ਕਿਉਂਕਿ ਕਈ ਵਾਰ ਇਹ ਹੁੰਦਾ ਵੀ JCB ਜਾਂ ਹੋਰ ਕੋਈ ਲੇਬਰ ਜਾਂ ਇਸ ਤਰ੍ਹਾਂ ਨਹੀਂ ਹੈਗਾ, ਤਾਂ ਘੱਟੋ ਘੱਟ ਚੂਨਾ ਜੇ ਮਿਲਦਾ ਉੱਤੇ ਚੂਨਾ ਧੂੜ ਧੂੜ ਕੇ ਆਪਾਂ ਉਹਨੂੰ ਥੋੜ੍ਹਾ ਜਿਹਾ ਕਰ ਸਕਦੇ ਹਾਂ ਸੁਰੱਖਿਅਤ, ਤਾਂ ਕਿ ਉਹਦੇ ਵਿੱਚੋਂ ਜਿਹੜੀ ਬਿਮਾਰੀ ਫੈਲਣ ਦਾ ਡਰ ਆ ਉਹ, ਲੇਕਿਨ ਬੈਸਟ ਇਹੀ ਹੁੰਦਾ ਵੀ ਉਹਨੂੰ ਦੱਬਿਆ ਜਾਵੇ ਅਤੇ ਉਹਨੂੰ ਟੋਆ ਪੱਟ ਕੇ ਉਹ ਜਾਨਵਰਾਂ ਨੂੰ ਦੱਬ ਦਿੱਤਾ ਜਾਵੇ।
ਜਿਹੜੇ ਸਰ ਇੰਜਰਡ ਹੋ ਗਏ, ਉਹਨਾਂ ਦਾ ਟਰੀਟਮੈਂਟ?
ਇੰਜਰਡ ਦੇਖੋ ਜੀ, ਉਹ ਡਿਪੈਂਡ ਅਪੋਨ ਇੰਜਰੀ ਉਹਦਾ ਇਲਾਜ ਹੋਊਗਾ ਵੀ ਕਿਸ ਤਰ੍ਹਾਂ ਦੀ ਆ, ਕੋਈ ਜ਼ਖਮ ਨੇ, ਕੋਈ ਮੱਲ੍ਹਮ ਲੱਗਣ ਵਾਲੀ ਆ, ਜੇ ਕੋਈ ਹੱਡੀ ਟੁੱਟੀ ਆ, ਉਹਨੂੰ ਉਸ ਤਰ੍ਹਾਂ ਦਾ ਇਲਾਜ ਆ। ਅਤੇ ਉਹ ਸਾਰੇ ਜਿਹੜਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਆ, ਯੂਨੀਵਰਸਿਟੀ ਸੈਂਟਰ ਨੇ, ਉਹ ਸਾਰੇ ਜਿੱਥੇ ਜਿੱਥੇ ਵੀ ਸਹੂਲਤ ਹੈਗੀ ਆ ਹੋਸਪਿਟਲਸ ਦੀ, ਉੱਥੇ ਪੂਰੀ ਸੇਵਾ ਦਿੱਤੀ ਜਾ ਰਹੀ ਆ। ਅਤੇ ਜੋ ਵੀ ਕੱਲ੍ਹ ਸਾਡੇ ਜਿਸ ਤਰ੍ਹਾਂ ਦੱਸਿਆ ਮੈਂ ਕੈਂਪ ਲੱਗਿਆ, ਉੱਥੇ ਕਾਫੀ ਫਰੀ ਮੈਡੀਸਨ ਅਸੀਂ ਦੇ ਕੇ ਆਏ ਹਾਂ, ਜੋ ਵੀ ਬਿਮਾਰੀਆਂ ਸੀ ਬੁਖਾਰ ਦੀਆਂ ਜਾਂ ਹੋਰ, ਉਹ ਸਾਰਾ ਅਸੀਂ ਉੱਥੇ ਇਲਾਜ ਕਰਕੇ ਆਏ ਹਾਂ। ਇਸੇ ਤਰ੍ਹਾਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਜਿਹੜੇ ਹੋਸਪਿਟਲ ਡਿਸਪੈਂਸਰੀਜ਼ ਨੇ, ਉਹ ਸਾਰਾ ਇਹ ਇਲਾਜ ਪ੍ਰੋਵਾਈਡ ਕਰ ਰਹੇ ਆ।